ਮੇਰਾ ਪਹਿਲਾਂ ਤਾਂ ਸਭ ਤੋਂ ਪਹਿਲਾ ਟਾਰਗੇਟ ਇਹ ਕਿ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ, ਕਿਉਂਕਿ ਮੈਨੂੰ ਇਹ ਬਹੁਤ ਜ਼ਿਆਦਾ ਦੁੱਖ ਆ, ਕਿਉਂਕਿ ਬੱਚੇ ਜਿਹੜੇ ਦਸਾਂ ਦਸਾਂ ਸਾਲਾਂ ਦੇ ਆ, ਉਹ ਵੀ ਇਸ ਟਾਈਮ ਗੋਲੀਆਂ ਦੇ ਸ਼ਿਕਾਰ ਹੋ ਰਹੇ ਆ, ਖਾ ਪੀ ਰਹੇ ਆ।
ਹਾਂਜੀ, ਬਹੁਤ ਮੁਸ਼ਕਲ ਆ ਜੀ। ਦੇਖੋ ਜੀ, ਬੱਚਿਆਂ ਦੇ ਗਾਹਾਂ ਮਾਂ-ਬਾਪ ਨੂੰ, ਬੱਚਿਆਂ ਦੀ ਵੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤਾਂ ਬੱਚਿਆਂ ਦੇ ਮਾਂ-ਬਾਪ ਦਾ ਵੀ ਕੋਈ ਜੀਣ ਦਾ ਧਰਮ ਨਹੀਂ ਰਹਿ ਜਾਂਦਾ।
ਜੋ ਪਿੰਡ ਵਿੱਚ ਨਸ਼ਾ ਵਿਕ ਰਿਹਾ ਹੈ, ਉਸ ਵਾਸਤੇ ਸਾਨੂੰ ਬਹੁਤ ਬੁਰਾ ਲੱਗਦਾ। ਸਾਡੇ ਬੱਚੇ ਜੋ ਖਾਂਦੇ ਪੀਂਦੇ ਆ, ਉਸ ਦੇਖ ਕੇ ਬੜਾ ਦੁੱਖ ਹੁੰਦਾ ਵੀ ਸਾਡੇ ਬੱਚੇ ਇੱਦਾਂ ਆਪਣੀ ਜਵਾਨੀ ਖਰਾਬ ਕਰ ਰਹੇ ਆ।
ਤੇ ਇਸ ਤਰ੍ਹਾਂ ਦਾ ਪਹਿਲਾਂ ਮਾਹੌਲ ਹੈਗਾ ਨਾ?
ਹਾਂਜੀ, ਬਹੁਤ ਹੈਗਾ, ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਹੀ ਹੈ।
ਕਿਉਂਕਿ ਬਹੁਤ ਜ਼ਿਆਦਾ ਆਪਣੇ ਲਈ ਸ਼ਰਮ ਵਾਲੀ ਗੱਲ ਵਾ ਕਿ ਸਾਡੇ ਬੱਚੇ ਬਾਹਰ ਜਾ ਰਹੇ ਪੜ੍ਹਨ ਵਾਸਤੇ, ਅਸੀਂ ਇੱਥੇ ਉਹਨਾਂ ਲਈ ਕੁਛ ਨਹੀਂ ਕਰ ਰਹੀ ਸਾਡੀ ਸਰਕਾਰ, ਤੇ ਦੂਸਰੇ ਪਾਸੇ ਬੱਚੇ ਨਸ਼ਿਆਂ ਦੁਆਲੇ ਹੋ ਰਹੇ ਆ, ਘਰ ਤਾਂ ਆਪੇ ਉੱਜੜ ਰਹੇ ਆ।
ਸਰ ਦੇਖੋ, ਜਿਹੜੇ ਵੇਚਦੇ ਆ ਨਸ਼ਾ, ਨਸ਼ਾ ਕਰਦੇ ਆ, ਤੇ ਜਿਹੜੇ ਨਸ਼ਾ ਵੇਚ ਰਹੇ ਆ ਨਾ, ਉਹਨਾਂ ਵਿਰੁੱਧ ਅਸੀਂ ਕਾਰਵਾਈ ਕਰਾਂਗੇ।
ਸਰਕਾਰ ਵੀ ਸ਼- ਸ਼ਰੇਆਮ ਨਸ਼ੇ ਵੇਚ ਰਹੀ ਆ। ਸਰਕਾਰ ਨੂੰ ਵੀ ਇਹ ਚ- ਦੇਖਣਾ ਚਾਹੀਦਾ ਕਿ ਛੋਟੇ ਛੋਟੇ ਬੱਚੇ ਲੱਗ ਰਹੇ, ਨਸ਼ਾ ਵਿਕ ਰਿਹਾ ਤੇ ਤਦੀ ਪਿੰਡਾਂ 'ਚ ਆ ਰਿਹਾ।
ਜਦੋਂ ਕੋਈ ਫੜ ਹੁੰਦਾ ਵਾ, ਚਾਹੇ ਕੋਈ ਗੋਲੀਆਂ ਵਾਲਾ, ਚਾਹੇ ਨਸ਼ੇ ਵਾਲਾ, ਪੰਚਾਇਤ ਦਾ ਮੈਂਬਰ ਵੀ ਕੋਈ ਨਹੀਂ ਮਗਰ ਜਾਵੇਗਾ, ਨਾ ਪਿੰਡ ਦਾ ਲੰਬੜਦਾਰ ਕੋਈ ਜਾਵੇਗਾ ਤੇ ਨਾ ਹੀ ਸਰਪੰਚ ਜਾਣਗੇ, ਕਿਉਂਕਿ ਉਹਨਾਂ ਨੂੰ ਸ਼ਹਿ ਮਿਲਦੀ ਹੈ। ਆਪਾਂ ਇੱਕ ਨੂੰ ਛੁਡਾਵਾਂਗੇ ਤਾਂ ਅਗਲੇ ਚਾਰ ਕਹਿੰਦੇ ਚਲੋ ਸਾਡੀ ਹੋਈ ਆ, ਅਸੀਂ ਵੀ ਕਰਦੇ ਹਾਂ, ਕੋਈ ਗੱਲ ਨਹੀਂ ਹੋਣੀ।
ਜਿਹੜੀ ਸਮੁੱਚੀ ਪੰਚਾਇਤ ਨੇ ਫੈਸਲਾ ਲਿਆ, ਬੜਾ ਸ਼ਲਾਘਾਯੋਗ ਫੈਸਲਾ। ਉਹਨਾਂ ਨੇ ਇਹ ਪ੍ਰਣ ਕੀਤਾ ਕਿ ਪਿੰਡ ਦੇ ਵਿੱਚ ਜਿੰਨੇ ਨੌਜਵਾਨ ਆ, ਜਾਂ ਉਹ ਨਸ਼ੇ ਵੇਚ ਰਹੇ ਆ ਜਾਂ ਉਹ ਨਸ਼ੇ ਖਾਂਦੇ ਆ, ਉਹਨਾਂ ਦੇ ਖਿਲਾਫ ਡਟ ਕੇ ਖੜਨਾ।
ਉਹਨੂੰ ਪਾਣੀ ਦਾ ਕਨੈਕਸ਼ਨ, ਬਿਜਲੀ ਦਾ ਕਨੈਕਸ਼ਨ ਵੀ ਕੱਟਣਾ ਚਾਹੀਦਾ ਉਹਦਾ, ਤੇ ਉਹਦੇ ਨਾਲ ਦੇ ਆਂਢ ਗੁਆਂਢ 'ਚ ਬੋਲਬਾਣੀ ਉਹਦੀ ਬੰਦ ਹੋਣੀ ਚਾਹੀਦੀ।
ਪੰਜਾਬ ਦੇ ਵਿੱਚ ਨਵੀਆਂ ਪੰਚਾਇਤਾਂ ਬਣੀਆਂ ਤੇ ਨਵੀਆਂ ਪੰਚਾਇਤਾਂ ਦੇ ਕੁਝ ਨਵੇਂ ਚਾਅ, ਨਵੇਂ ਉਤਸ਼ਾਹ, ਤੇ ਪੰਜਾਬ ਦੇ ਵਿੱਚ ਜੋ ਪਹਿਲਾਂ ਸਿਸਟਮ ਚੱਲਦਾ ਸੀ ਭ੍ਰਿਸ਼ਟਾਚਾਰ ਦਾ ਜਾਂ ਨਸ਼ਿਆਂ ਦਾ ਬੋਲਬਾਲਾ ਸੀ, ਇਹਦੇ ਤੇ ਕਾਫੀ ਕੰਟਰੋਲ ਕਰਨ ਦੀ ਜਿਹੜੀ ਚਰਚਾ ਚੱਲ ਰਹੀ ਪੂਰੇ ਪੰਜਾਬ ਦੇ ਵਿੱਚ। ਵੱਖ-ਵੱਖ ਪਿੰਡਾਂ ਤੋਂ ਜਿਹੜੇ ਨਸ਼ਾ ਤਸਕਰ ਹੈਗੇ ਨੇ, ਪਿੰਡਾਂ ਦੇ ਵਿੱਚ ਵੇਚਦੇ ਨੇ ਜਾਂ ਮਾੜੇ ਅਨਸਰ ਹੈਗੇ, ਉਹਨਾਂ ਤੇ ਕਾਫੀ ਸਖਤੀ ਦੇ ਨਾਲ ਮਤੇ ਪਾਏ ਜਾ ਰਹੇ ਨੇ। ਇਸ ਵੇਲੇ ਮੈਂ ਪਿੰਡ ਪੱਦੀ ਜਗੀਰ ਦੇ ਅੰਦਰ ਹਾਂ। ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਮਤਾ ਵੀ ਪਾਇਆ ਗਿਆ ਔਰ ਸਾਰੇ ਪੰਚਾਇਤ ਤੇ ਪਿੰਡ ਦੇ ਨਗਰ ਨਿਵਾਸੀ, ਪਤਵੰਤੇ ਸੱਜਣ, ਲੰਬੜਦਾਰ ਜੀ ਇੱਥੇ ਮੌਕੇ ਤੇ ਮੌਜੂਦ ਨੇ। ਇਹਨਾਂ ਨੂੰ ਵੀ ਪੁੱਛਾਂਗੇ ਕਿ ਜਿਹੜੇ ਇਲਾਕੇ ਦੇ ਵਿੱਚ ਜਾਂ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਮਾੜੇ ਅਨਸਰ ਹੁੰਦੇ ਨੇ ਜਿਹੜੇ ਨਸ਼ੇ ਨੂੰ ਬੜਾਵਾ ਦਿੰਦੇ ਜਾਂ ਸਮਾਜ ਦੇ ਵਿੱਚ ਕੁਝ ਇਦਾਂ ਦੇ ਸਮਾਜਿਕ ਵਿਰੋਧੀ ਹੁੰਦੇ ਨੇ। ਸਰਪੰਚ ਸਾਹਿਬ ਉਹਨਾਂ ਨੂੰ ਵੀ ਪੁੱਛਾਂਗੇ ਔਰ ਮੈਂਬਰ ਪੰਚਾਇਤ ਤੇ ਪਤਵੰਤੇ ਸੱਜਣਾ ਨੂੰ ਵੀ ਪੁੱਛਾਂਗੇ ਤੁਹਾਡੀ ਕੀ ਰਾਏ ਬਣੀ ਹੈਗੀ ਆ, ਪਿੰਡ ਦੇ ਵਿੱਚ। ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਤਾਂ ਸਾਰੀ ਪੰਚਾਇਤ ਨੂੰ ਬਹੁਤ-ਬਹੁਤ ਮੁਬਾਰਕਾਂ ਹੈਗੀਆਂ।
ਹਾਂਜੀ, thank you sir.
ਤੇ ਜਿਹੜੇ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਪੂਰੇ ਪੰਜਾਬ ਭਰ ਦੇ ਵਿੱਚ ਕਿ ਨਸ਼ਿਆਂ ਦੇ ਖਿਲਾਫ ਤੇ ਸਮਾਜਿਕ ਕੁਰੀਤੀਆਂ ਦੇ ਖਿਲਾਫ, ਤੁਸੀਂ ਤੁਹਾਡੀ ਕੀ ਰਾਏ ਬਣੀ ਹੈਗੀ?
ਸਰ, ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਪਿੰਡ ਵਿੱਚ ਜੋ ਨਸ਼ਾ ਵੇਚਦੇ ਤੇ ਕਰਦੇ ਹਨ, ਉਹਨਾਂ ਲਈ ਅਸੀਂ ਪੂਰੀ ਨੱਥ ਪਾਵਾਂਗੇ ਪੂਰੀ ਪੰਚਾਇਤ ਵੱਲੋਂ।
ਹੂੰ
ਹਾਂਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਨਸ਼ੇ ਬੰਦ ਹੋ ਜਾਣ ਤੇ ਵੇਚਣ ਵਾਲੇ ਵੀ ਜਿਹੜੇ ਆ ਉਹ ਫੜੇ ਜਾਣ।
ਹੂੰ ਜਿੱਥੇ ਫੜੇ ਜਾਣ ਉਹਦੇ ਮਗਰ ਵੀ ਬਹੁਤ ਸਾਰੇ ਲੋਕ ਜ਼ਮਾਨਤ ਕਰਾਉਣ ਦੇ ਲਈ ਜਾਂਦੇ ਹੁੰਦੇ ਆ ਜਾਂ ਮਗਰ ਜਾਂਦੇ ਹੁੰਦੇ, ਚੌਂਕੀ ਕਚਹਿਰੀ ਥਾਣੇ ਵੀ ਜਾਂਦੇ ਹੁੰਦੇ ਆ ਵੀ ਕੋਈ ਨਹੀਂ ਜੀ, ਇੱਕ ਵਾਰੀ ਕਹਿ ਵਾਰਨਿੰਗ ਦੇ ਦਿਓ ਜੀ, ਐਤਕੀ ਇੱਕ ਵਾਰੀ ਮੌਕਾ ਦੇ। ਜਿਨ੍ਹਾਂ ਨੂੰ ਪਹਿਲਾਂ ਵੀ ਬਹੁਤ ਵਾਰੀ ਮੌਕਾ ਦਿੱਤਾ ਹੁੰਦਾ, ਉਹਨਾਂ ਲਈ ਵੀ ਜਿਹੜੇ ਮਗਰ ਜਾਣ ਵਾਲੇ ਉਹ ਵੀ ਇੱਕ ਤਰ੍ਹਾਂ ਦੇ ਸ਼ਹਿ ਦੇਣ ਵਾਲੇ ਲੋਕ ਹੁੰਦੇ ਆ, ਉਹਨਾਂ ਲਈ ਵੀ ਕੋਈ ਸਖਤੀ ਲਈ ਸਲਾਹ ਕੀਤੀ ਆ?
ਹਾਂਜੀ ਹਾਂਜੀ, ਉਹਨਾਂ ਲਈ ਵੀ ਅਸੀਂ ਜਿੱਦਾਂ ਉਹਨਾਂ ਦੇ ਵੀ ਖਿਲਾਫ ਜਾਵਾਂਗੇ ਜੋ ਇਹਨਾਂ ਦੇ ਮਗਰ ਜਾਣਗੇ। ਤੇ ਹਾਂਜੀ, ਅਸੀਂ ਜਿਹੜੇ ਵੀ ਮਗਰ ਜਾਣਗੇ ਉਹਨਾਂ ਦੇ ਵੀ ਅਸੀਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਹੂੰ ਤੇ ਮੈਡਮ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ।
ਨੌਜਵਾਨ ਬਹੁਤ ਵਧੀਆ ਲੱਗਿਆ ਮੈਨੂੰ ਇਸ ਪੰਚਾਇਤ ਦੇ ਵਿੱਚ, ਖਾਸ ਕਰਕੇ ਸਾਡੀਆਂ ਧੀਆਂ ਤੇ ਪੁੱਤ ਨੌਜਵਾਨ ਜਿਹੜੇ ਪੰਚਾਇਤਾਂ ਦੇ ਵਿੱਚ ਅੱਗੇ ਆਏ। ਜਿੱਥੇ ਪੰਜਾਬ ਦੇ ਵਿੱਚ ਅੱਜ ਮਾਹੌਲ ਬਣਿਆ ਕਿ ਪੰਜਾਬ ਦੇ ਲੜਕੇ ਤੇ ਲੜਕੀਆਂ, ਪੰਜਾਬ ਦਾ ਮਾੜਾ ਸਿਸਟਮ, ਨਸ਼ੇ, ਭ੍ਰਿਸ਼ਟਾਚਾਰ ਤੇ ਇੱਥੇ ਕਾਨੂੰਨ ਦੀ ਵਿਵਸਥਾ ਵਧੀਆ ਨਾ ਹੋਣ ਕਰਕੇ ਸਾਡੇ ਬੱਚੇ ਬੱਚੀਆਂ ਰੁਜ਼ਗਾਰ ਨਾ ਮਿਲਣ ਕਰਕੇ, ਆਈਲੈਟ ਕਰਕੇ ਵਿਦੇਸ਼ਾਂ ਨੂੰ ਜਾ ਰਹੇ ਨੇ। ਬਹੁਤ ਸਾਰੇ ਜਾ ਚੁੱਕੇ ਨੇ, ਸਰਮਾਇਆ ਵੀ ਗਿਆ, ਸਾਡੇ ਬੱਚੇ ਵੀ ਗਏ। ਪਰ ਬਹੁਤ ਅੱਛਾ ਲੱਗਿਆ ਕਿ ਸਾਡੇ ਬੱਚੇ ਜਿਹੜੇ ਪੰਚਾਇਤ ਮੈਂਬਰ ਬਣ ਕੇ ਪੰਜਾਬ ਦੇ ਵਿੱਚ ਸਿਸਟਮ ਨੂੰ ਠੀਕ ਕਰਨ ਦੇ ਲਈ ਅੱਗੇ ਆਏ ਨੇ। ਮੈਡਮ ਜੀ, ਤੁਹਾਨੂੰ ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਮੈਂਬਰ ਪੰਚਾਇਤ ਬਣੇ। ਕੀ ਮਨ ਦੇ ਵਿੱਚ ਜਿਹੜੇ ਅੱਜ ਕਾਰਨਾਂ ਕਰਕੇ ਅੱਜ ਸਾਡੇ ਲੜਕੇ ਲੜਕੀਆਂ ਵਿਦੇਸ਼ਾਂ ਨੂੰ ਜਾ ਰਹੇ ਨੇ ਤੇ ਤੁਸੀਂ ਪੰਚਾਇਤ ਦੇ ਵਿੱਚ ਸਿਸਟਮ ਨੂੰ ਠੀਕ ਕਰਨ ਦੇ ਲਈ ਔਰ ਪੰਜਾਬ ਪਿੰਡ ਦਾ ਵਿਕਾਸ ਕਰਨ ਦੇ ਲਈ ਅੱਗੇ ਆਓ, ਕੀ ਮਨ ਚ ਸੀ ਤੁਹਾਡੇ?
ਸਰ, ਮੇਰਾ ਪਹਿਲਾਂ ਤਾਂ ਸਭ ਤੋਂ ਪਹਿਲਾ ਟਾਰਗੇਟ ਇਹ ਕਿ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ, ਕਿਉਂਕਿ ਮੈਨੂੰ ਇਹ ਬਹੁਤ ਜ਼ਿਆਦਾ ਦੁੱਖ ਆ, ਕਿਉਂਕਿ ਬੱਚੇ ਜਿਹੜੇ ਦਸਾਂ ਦਸਾਂ ਸਾਲਾਂ ਦੇ ਆ ਉਹ ਵੀ ਇਸ ਟਾਈਮ ਗੋਲੀਆਂ ਦੇ ਸ਼ਿਕਾਰ ਹੋ ਰਹੇ ਆ, ਖਾ ਪੀ ਰਹੇ ਆ। ਕਿਉਂਕਿ ਬਹੁਤ ਜ਼ਿਆਦਾ ਆਪਣੇ ਲਈ ਸ਼ਰਮ ਵਾਲੀ ਗੱਲ ਵਾ ਕਿ ਸਾਡੇ ਬੱਚੇ ਬਾਹਰ ਜਾ ਰਹੇ ਪੜ੍ਹਨ ਵਾਸਤੇ, ਅਸੀਂ ਇੱਥੇ ਉਹਨਾਂ ਲਈ ਕੁਛ ਨਹੀਂ ਕਰ ਰਹੀ ਸਾਡੀ ਸਰਕਾਰ, ਤੇ ਦੂਸਰੇ ਪਾਸੇ ਬੱਚੇ ਨਸ਼ਿਆਂ ਦੁਆਲੇ ਹੋ ਰਹੇ ਆ, ਘਰ ਤਾਂ ਆਪੇ ਉੱਜੜ ਰਹੇ ਆ। ਸਾਡੀ ਮੇਰੀ ਪੰਚਾਇਤ ਮੈਂਬਰਾਂ ਨੂੰ, ਸਰਪੰਚ ਸਾਹਿਬ ਨੂੰ ਇਹ ਵੀ ਅਪੀਲ ਆ ਵੀ ਜੇ ਕੋਈ ਨਸ਼ਿਆਂ ਦੇ ਵਿਰੁੱਧ ਨਹੀਂ ਜਾਂਦਾ ਤਾਂ ਮੈਨੂੰ ਉਹਨਾਂ ਦੀ ਪਰਵਾਹ ਨਹੀਂ, ਸਾਨੂੰ ਨਸ਼ਿਆਂ ਦੇ ਖਿਲਾਫ ਹੋਣਾ ਹੀ ਪੈਣਾ, ਤਾਂ ਹੀ ਪਿੰਡ ਦਾ ਸੁਧਾਰ ਹੋਣਾ। ਪਿੰਡ 'ਚੋਂ ਨਸ਼ਾ ਨਿਕਲੂਗਾ ਤਾਂ ਪਿੰਡ ਦੇ ਬੱਚੇ ਸਹੀ ਸਹੀ ਠੀਕ ਰਹਿਣਗੇ, ਨਹੀਂ ਤਾਂ ਨਹੀਂ ਰਹਿਣਗੇ। ਤੇ ਦੂਜੇ ਪਾਸੇ ਮੇਰੀ ਇਹ ਵੀ ਆ ਕਿ ਪੰਚਾਇਤ ਮੈਂਬਰਾਂ ਨੂੰ ਬੇਨਤੀ ਹੈ, ਜਦੋਂ ਕੋਈ ਫੜ ਹੁੰਦਾ ਵਾ, ਚਾਹੇ ਕੋਈ ਗੋਲੀਆਂ ਵਾਲਾ ਚਾਹੇ ਨਸ਼ੇ ਵਾਲਾ, ਪੰਚਾਇਤ ਦਾ ਮੈਂਬਰ ਵੀ ਕੋਈ ਨਹੀਂ ਮਗਰ ਜਾਵੇਗਾ, ਨਾ ਪਿੰਡ ਦਾ ਲੰਬੜਦਾਰ ਕੋਈ ਜਾਵੇਗਾ ਤੇ ਨਾ ਹੀ ਸਰਪੰਚ ਜਾਣਗੇ, ਕਿਉਂਕਿ ਉਹਨਾਂ ਨੂੰ ਸ਼ਹਿ ਮਿਲਦੀ ਹੈ। ਆਪਾਂ ਇੱਕ ਨੂੰ ਛੁਡਾਵਾਂਗੇ ਤਾਂ ਅਗਲੇ ਚਾਰ ਕਹਿੰਦੇ ਚਲੋ ਸਾਡੀ ਹੋਈ ਆ, ਅਸੀਂ ਵੀ ਕਰਦੇ ਹਾਂ, ਕੋਈ ਗੱਲ ਨਹੀਂ, ਵੀ ਸਾਨੂੰ ਪਤਾ ਸਾਡੇ ਮਗਰ ਆ ਜਾਣਾ, ਜੋ ਕਿ ਇਹ ਨਹੀਂ ਹੋਣਾ ਚਾਹੀਦਾ। ਹਾਂਜੀ।
ਤੇ ਬਹੁਤ ਵਾਰ ਇਹ ਹੁੰਦਾ ਵੀ ਨਸ਼ਾ ਤਸਕਰ ਜੇਲ੍ਹ ਭੇਜ ਦਿੱਤਾ ਪੰਚਾਇਤ ਨੇ ਵੀ ਤਾਂ ਸਰਕਾਰ ਨੇ ਵੀ ਜੇਲ੍ਹ ਭੇਜ ਦਿੱਤਾ, ਪੁਲਿਸ ਨੇ ਜੇਲ੍ਹ ਭੇਜ ਦਿੱਤਾ, ਚਲੇ ਗਿਆ, ਉਹ ਜ਼ਮਾਨਤ ਹੋ ਕੇ ਵਾਪਸ ਆ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਸਮਾਜ ਨੂੰ ਕਿਸ ਨਜ਼ਰ ਨਾਲ ਦੇਖਣਾ ਚਾਹੀਦਾ ਉਸ ਇਨਸਾਨ ਨੂੰ?
ਸਮਾਜ ਲਈ ਤਾਂ ਇੱਕੋ ਜਿਹੇ ਰੱਖਣੇ ਚਾਹੀਦੇ ਆ। ਜੇ ਇੱਕ ਇਨਸਾਨ ਗਲਤੀ ਕਰਦਾ ਵੀ ਆ, ਉਹਨੂੰ ਦੁ- ਇੱਕ ਮੌਕਾ ਨਹੀਂ ਦੇਣਾ ਚਾਹੀਦਾ, ਪਰ ਫਿਰ ਵੀ ਜੇ ਦੁਬਾਰਾ ਗਲਤੀ ਕਰਦਾ ਤਾਂ ਉਹਨੂੰ ਸਜ਼ਾ ਫਿਰ ਦੁਬਾਰਾ ਦੇਣੀ ਚਾਹੀਦੀ ਹੈ।
ਹੂੰ ਹੂੰ ਜਿਵੇਂ ਚਰਚਾ ਚੱਲਦੀ ਸੀ ਕਿ ਉਹਦੇ ਘਰ ਦਾ ਬਿਜਲੀ ਦਾ ਬਿੱਲ ਕਟਾ ਦੇਣਾ, ਕਨੈਕਸ਼ਨ ਕਟਾ ਦੇਣਾ, ਪਾਣੀ ਦਾ ਕਨੈਕਸ਼ਨ।
ਹਾਂਜੀ।
ਹੂੰ
ਉਹਦੇ ਲਈ ਉਹਨੂੰ ਪਾਣੀ ਦਾ ਕਨੈਕਸ਼ਨ, ਬਿਜਲੀ ਦਾ ਕਨੈਕਸ਼ਨ ਵੀ ਕੱਟਣਾ ਚਾਹੀਦਾ ਉਹਦਾ, ਅਤੇ ਉਹਦੇ ਨਾਲ ਦੇ ਆਂਢ ਗੁਆਂਢ 'ਚ ਬੋਲਬਾਣੀ ਉਹਦੀ ਬੰਦ ਹੋਣੀ ਚਾਹੀਦੀ। ਉਹਦੇ ਬੱਚਿਆਂ ਲਈ ਵੀ ਥੋੜ੍ਹੀ ਜਿਹੀ ਪਾਬੰਦੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਦੂਸਰੇ ਬੱਚਿਆਂ ਨੂੰ ਨੁਕਸਾਨ ਹੁੰਦਾ ਤਾਂ ਉਹਦੇ ਆਪਦੇ ਬੱਚਿਆਂ ਲਈ ਉਹ ਕ ਕਿਉਂ ਨਹੀਂ ਝੱਲ ਸਕਦੇ?
ਹੂੰ
ਆਪਦੇ ਬੱਚੇ ਉਹ ਬਾਹਰ ਕੱਢ ਰਹੇ ਅਤੇ ਸਾਡੇ ਬੱਚਿਆਂ ਨੂੰ ਨਸ਼ਿਆਂ 'ਤੇ ਲਾ ਰਹੇ ਨੇ।
ਹੂੰ
ਇਸ ਕਰਕੇ ਉਹਨਾਂ ਲਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂ ਜਾਣੀ ਚਾਹੀਦੀ ਆ।
ਬਿਲਕੁਲ, ਬਹੁਤ ਅੱਛਾ।
ਹਾਂਜੀ।
ਸਾਨੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। ਆਸ ਕਰਦੇ ਕਿ ਤੁਸੀਂ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਦੇ ਲਈ ਆਪਣਾ ਵੱਡਾ ਯੋਗਦਾਨ ਪਾਓਗੇ ਔਰ ਪੱਦੀ ਜਗੀਰ ਤੋਂ ਸ਼ੁਰੂ ਕਰਾਂਗੇ। ਬਹੁਤ ਸਾਰੀਆਂ ਵੀਡੀਓਜ਼ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਇਦਾਂ ਦਾ ਸਖਤ ਸਟੈਂਡ ਲਿਆ, ਉਹ ਆ ਰਹੀਆਂ ਸਾਹਮਣੇ ਔਰ ਪੱਦੀ ਜਗੀਰ ਦੀ ਪੰਚਾਇਤ ਵੀ ਸਾਹਮਣੇ। ਬਹੁਤ ਧੰਨਵਾਦ ਜੀ।
Thank you sir ਜੀ।
ਬੀਬੀ, ਜਿਹੜਾ ਅੱਜ ਤੁਸੀਂ ਪੰ- ਪੂਰੀ ਪੰਚਾਇਤ ਔਰ ਨਗਰ ਨਿਵਾਸੀ ਪਤਵੰਤੇ ਸੱਜਣ ਨਸ਼ਿਆਂ ਦੇ ਵਿਰੋਧ ਦੇ ਵਿੱਚ ਤੁਸੀਂ ਸਾਰੇ ਇਕੱਠੇ ਹੋਏ ਹੋ, ਤੁਹਾਡੇ ਕੀ ਮਨ ਦੇ ਵਿੱਚ ਹੈ?
ਹਾਂਜੀ। ਸਾਡੀ ਇਹ ਮਨ ਦੇ ਵਿੱਚ ਹੈ, ਜੇ ਕੋਈ ਵੀ ਬੱਚਾ ਨਸ਼ਾ ਕਰਦਾ ਫੜਿਆ ਗਿਆ ਜਾਂ ਕੋਈ ਵੇਚ ਵੇਚਦਾ ਫੜਿਆ ਗਿਆ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ।
ਹੂੰ
ਹਾਂਜੀ, ਕੋਈ ਵੀ ਬੱਚਾ ਇੱਦਾਂ ਦਾ ਪਿੰਡ ਵਿੱਚ ਨਹੀਂ ਹੋਣਾ, ਨਸ਼ੇ ਨੂੰ ਖਤਮ ਹੋਣਾ ਚਾਹੀਦਾ ਹੈ।
ਹੂੰ
ਨਸ਼ਾ ਖਤਮ ਕਰਾਉਣ ਵਿੱਚ ਅਸੀਂ ਪੂਰੀ ਸਾਰੀ ਪੰਚਾਇਤ ਮੈਂਬਰ, ਬਾਕੀ ਹੋਰ ਸਾਡੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਆ, ਸਾਰੇ ਮਿਲ ਕੇ ਅਸੀਂ ਆਪਣੇ ਪਿੰਡ ਦਾ ਸੁਧਾਰ ਕਰਾਂਗੇ, ਨਸ਼ੇ ਤੋਂ ਮੁਕਤੀ ਦਿਵਾਵਾਂਗੇ।
ਹੂੰ ਇਦਾਂ ਦਾ ਕਿੰਨਾ ਕੁ ਮਾਹੌਲ ਹੈ ਪਿੰਡਾਂ ਦੇ ਵਿੱਚ, ਬਹੁ- ਬਾਕੀ ਪਿੰਡਾਂ ਦੇ ਵਿੱਚ ਵੀ ਹੈ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਵੀ, ਜਿੱਦਾਂ ਪੰਚ ਸਾਹਿਬ ਉਹਨਾਂ ਨੇ ਕਿਹਾ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਜਿਹੜਾ ਲਗਾਇਆ ਜਾ ਰਿਹਾ?
ਹਾਂਜੀ। ਹਾਂਜੀ। ਹਾਂਜੀ, ਬਹੁਤ ਮੁਸ਼ਕਲ ਆ ਜੀ। ਦੇਖੋ ਜੀ, ਬੱਚਿਆਂ ਦੇ ਗਾਹਾਂ ਮਾਂ-ਬਾਪ ਨੂੰ, ਬੱਚਿਆਂ ਦੀ ਵੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤਾਂ ਬੱਚਿਆਂ ਦੇ ਮਾਂ-ਬਾਪ ਦਾ ਵੀ ਕੋਈ ਜੀਣ ਦਾ ਧਰਮ ਨਹੀਂ ਰਹਿ ਜਾਂਦਾ, ਘਰੇ ਬਰਬਾਦ ਹੋ ਜਾਂਦਾ।
ਹੂੰ
ਨਸ਼ਾ ਜਿਹੜਾ ਹੁਣ ਚੱਲਿਆ ਆ, ਇਹਨੂੰ ਬਿਲਕੁਲ ਖਤਮ ਕਰਨਾ ਚਾਹੀਦਾ ਆ।
ਹੂੰ
ਸਾਡੀ ਪੂਰੀ ਆਪਣੇ ਤੋਂ ਬਾਹ ਲਾਵਾਂਗੇ ਅਸੀਂ ਵੀ ਇਹ ਖਤਮ ਹੋਣਾ ਚਾਹੀਦਾ ਹੈ।
ਹੂੰ ਜਿਵੇਂ ਤੁਸੀਂ ਅਹ, ਮੈਂਬਰ ਪੰਚਾਇਤ ਬਣੇ ਹੋ, ਸਭ ਤੋਂ ਪਹਿਲਾ ਮੁੱਦਾ ਤੁਹਾਡਾ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈਗਾ।
ਹਾਂਜੀ। ਹਾਂਜੀ।
ਤੁਹਾਡਾ ਬਹੁਤ ਵੱ- ਵਧੀਆ ਉਪਰਾਲਾ, ਤੁਹਾਨੂੰ ਸ਼ਾਬਾਸ਼ ਵੀ, ਅਸੀਂ ਤੁਹਾਡੇ ਨਾਲ ਵੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੇ ਅੱਜ ਕੀ ਤੁਹਾਡੇ ਮਨ ਦੇ ਵਿੱਚ ਵੀ ਸਰਕਾਰਾਂ ਜਿਹੜੀਆਂ ਹੈ, ਬਹੁਤ ਸਾਰੇ ਲੀਡਰਾਂ ਦਾ ਵੀ ਹੱਥ ਹੋਏਗਾ, ਤੇ ਜੇ ਨਸ਼ਾ ਅ, ਸ- ਪੰਜਾਬ ਦੇ ਵਿੱਚ ਵਿਕਦਾ ਤੇ ਲੋਕਾਂ ਦੀ ਇਹ ਗੱਲ ਹੁੰਦੀ ਆ ਵੀ ਲੀਡਰ ਦੀ ਸ਼ਹਿ ਹੈ।
ਹਾਂਜੀ।
ਜੇ ਪਿੰਡ 'ਚ ਵਿਕੇਗਾ, ਪਿੰਡ ਦੀ ਪੰਚਾਇਤ ਵੀ ਮਿੰਨੀ ਪਾਰਲੀਮੈਂਟ ਹੁੰਦੀ ਆ, ਲੋਕਾਂ ਨੇ ਕਹਿਣਾ ਹੀ ਆ ਕਿ ਪੰਚਾਇਤ ਦੀ ਵੀ ਸ਼ਹਿ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਨਹੀਂ, ਅਸੀਂ ਬਿਲਕੁਲ ਪੂਰੇ ਤੋਂ ਪੂਰਾ ਜ਼ੋਰ ਲਾਵਾਂਗੇ। ਜੇ ਵੀ ਕੋਈ ਵੇਚਦਾ ਫੜਿਆ ਗਿਆ, ਉਸਦੀ ਪੂਰੇ ਉਹਦੇ ਉਹਨੂੰ ਸਜ਼ਾ ਦਿਵਾਵਾਂਗੇ।
ਹੂੰ ਵੈਰੀ ਗੁੱਡ, ਬਹੁਤ ਵਧੀਆ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ।
ਹਾਂਜੀ।
Thank you.
Thank you ਜੀ, thank you.
ਇਸ ਵਾਰ ਦੇਖ ਰਹੇ ਹਾਂ ਇਹ ਬਜ਼ੁਰਗ, ਐਕਸਪਰਟ ਬਜ਼ੁਰਗ ਵੀ ਵਿੱਚ ਚਾਹੀਦੇ ਨੇ, ਪਰ ਜ਼ਿਆਦਾ ਨੌਜਵਾਨਾਂ ਦੀ ਜਿਹੜੀ ਇਸ ਵਾਰ ਪੰਚਾਇਤ ਵੱਖ-ਵੱਖ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜਿਵੇਂ ਅੱਜ ਤੁਸੀਂ ਸਾਰੇ ਪੰਚਾਇਤ ਤੇ ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋ ਕੇ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਨਾ ਹੈਗਾ। ਨਸ਼ਾ ਇੱਕ ਨਿਆਮਤਾਂ ਨੂੰ ਦੇਣ ਹੈ, ਉਦੋਂ ਬਾਅਦ ਫਿਰ ਚੋਰੀਆਂ, ਡਕੈਤੀਆਂ, ਲੁੱਟਾਂ ਖੋਹਾਂ, ਪਿੰਡਾਂ ਦਾ ਮਾਹੌਲ ਜਿਹੜਾ ਖਰਾਬ ਉਹ ਸ਼ੁਰੂ ਹੋ ਜਾਂਦਾ। ਤੁਸੀਂ ਵਧੀਆ ਜੜ੍ਹ ਨੂੰ ਫੜਿਆ ਹੈਗਾ। ਖਾਸ ਕਰਕੇ ਇੱਕ ਚਿੰਤਾ ਦੀ ਗੱਲ ਇਹ ਹੈ ਵੀ ਜਿਹੜੇ ਨੌਜਵਾਨ ਅੱਜ ਲੱਗੇ ਹੋਏ ਆ,
ਹਾਂਜੀ,
ਉਹਨਾਂ ਨੂੰ ਕਿੱਦਾਂ ਹਟਾਉਣਾ ਇਹ ਵੀ ਚਿੰਤਾ ਹੈ। ਉਹਨਾਂ ਨੂੰ ਸਹੀ ਰਸਤੇ ਤੇ ਸਹੀ ਲਾਈਨ ਤੇ ਕਿੱਦਾਂ ਲੈ ਕੇ ਆਉਣਾ, ਮੁੱਖ ਧਾਰਾ ਦੇ ਵਿੱਚ ਕਿੱਦਾਂ ਲੈ, ਕੀ ਪਲਾਨ ਕੀਤਾ ਅੱਜ?
ਸਭ ਤੋਂ ਪਹਿਲਾਂ ਆਪਣੇ ਸਾਡੇ ਪਿੰਡ ਆਇਆਂ ਨੂੰ ਤੁਹਾਨੂੰ ਵੀ ਜੀ ਆਇਆਂ।
ਧੰਨਵਾਦ।
ਹਾਂਜੀ, ਅਤੇ ਨਸ਼ਾ ਜਿਹੜਾ ਹੈਗਾ ਆ ਉਹ ਤਾਂ ਬਹੁਤ ਵੱਡਾ ਕੋਹੜ ਆ ਪੰਜਾਬ ਨੂੰ ਜਿਹੜਾ ਲੱਗਾ ਹੈ, ਅਤੇ ਨੌਜਵਾਨ ਪੀੜ੍ਹੀ ਬਹੁਤ ਖਰਾਬ ਹੋ ਰਹੀ ਇਸ ਨਾਲ। ਜੇ ਵੀ ਪਿੰਡਾਂ ਵਿੱਚ ਬਹੁਤ ਨਸ਼ਾ ਵਿਕ ਰਿਹਾ ਹੈ, ਉਹਦੇ ਖਿਲਾਫ ਅਸੀਂ ਸਾਰੀ ਪੰਚਾਇਤ ਰਲ ਮਿਲ ਕੇ ਉਸ ਦੇ ਅਗੇਂਸਟ ਜਾਵਾਂਗੇ। ਕੋਈ ਵੀ ਬੰਦਾ ਜੋ ਇਹਨਾਂ ਦੇ ਮਗਰ ਨਹੀਂ ਜਾਵੇਗਾ ਨਸ਼ੇ ਦੇ। ਨਸ਼ਾ ਇੱਦਾਂ ਆਉਣ ਵਾਲੀ ਪੀੜ੍ਹੀ ਨੂੰ ਖਰਾਬ ਕਰ ਰਿਹਾ ਹੈ। ਜਿੰਨੇ ਵੀ ਬੱਚੇ ਆ ਹੁਣ ਛੋਟੇ ਛੋਟੇ ਮਾਸੂਮ ਬੱਚੇ ਆ ਨਸ਼ੇ 'ਤੇ ਲੱਗ ਜਾਂਦੇ ਆ, ਉਹਦੇ ਮਾਂ ਬਾਪ ਦਾ ਕੀ ਹਾਲ ਬਣ ਜਾਂਦਾ ਆ, ਇਹ ਤਾਂ ਬਹੁਤ ਔਖਾ ਆ। ਠੀਕ ਹੈ ਜੀ, ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਸਰਕਾਰ ਵੀ ਸ਼ ਸ਼ਰੇਆਮ ਨਸ਼ੇ ਵੇਚ ਰਹੀ ਆ। ਸਰਕਾਰ ਨੂੰ ਵੀ ਇਹ ਚ ਦੇਖਣਾ ਚਾਹੀਦਾ ਕਿ ਛੋਟੇ ਛੋਟੇ ਬੱਚੇ ਲੱਗ ਰਹੇ, ਨਸ਼ਾ ਵਿਕ ਰਿਹਾ ਅਤੇ ਤਦੀ ਪਿੰਡਾਂ 'ਚ ਆ ਰਿਹਾ, ਉੱਪਰੋਂ ਆ ਰਿਹਾ ਹੈ। ਇਸ ਲਈ ਇਹ ਨਸ਼ੇ 'ਤੇ ਨੱਥ ਪਾਈ ਜਾਵੇ ਅਤੇ ਮੈਂ ਇਹੀ ਬੇਨਤੀ ਕਰਦਾ ਕਿ ਨਸ਼ੇ ਨੂੰ ਰੋਕਿਆ ਜਾਵੇ।
ਔਰ ਨਸ਼ਾ ਰੋਕਣ ਦੇ ਲਈ ਪੂਰੇ ਪਿੰਡ ਵਾਸੀਆਂ ਦੇ ਸਹਿਯੋਗ ਦੀ ਵੀ ਲੋੜ ਹੈ।
ਹਾਂਜੀ ਹਾਂਜੀ, ਪੂਰੇ ਸਹਿਯੋਗ ਦੀ ਲੋੜ ਆ। ਸਾਰੇ ਪਿੰਡ ਵਾਸੀਆਂ ਨਿਵਾਸੀਆਂ ਨੂੰ ਮਿਲ ਕੇ ਇਹ ਉਪਰਾਲਾ ਕਰਨਾ ਪੈਣਾ ਹੈ ਤਾਂ ਜੋ ਬੱਚਿਆਂ ਨੂੰ ਆਪਾਂ ਸੇਧ ਦੇ ਸਕੀਏ ਕਿ ਇਸ ਨਸ਼ੇ ਦੇ ਵਿੱਚ ਕੁਛ ਨਹੀਂ ਰੱਖਿਆ, ਇਹਦੇ ਵਿੱਚ ਤਾਂ ਬਸ ਆਪਣੀ ਜੋ ਜਵਾਨੀ ਆ ਉਸ ਨੂੰ ਖਤਮ ਕੀਤਾ ਜਾ ਰਿਹਾ। ਅਸੀਂ ਇਸ ਲਈ ਬੱਚਿਆਂ ਨੂੰ ਜਿਹੜੇ ਨਸ਼ੇ ਦੇ ਵਿੱਚ ਆ ਜਾਂ ਉੱਦਾਂ ਵੀ ਬੱਚੇ ਆ, ਉਹਨਾਂ ਨੂੰ ਖੇਡਾਂ ਦੀ ਤਰਫ ਲਿਜਾਵਾਂਗੇ। ਉਹਨਾਂ ਲਈ ਜਿੰਮ ਜਾਂ ਹੋਰ ਚੀਜ਼ਾਂ ਜੋ ਵੀ ਖੇਡਣ ਨਾਲ ਹੈਗੀਆਂ ਲਿੰਕ, ਉਹਨਾਂ ਨੂੰ ਇਸ 'ਚ ਵੱਲ ਤੋਰਾਂਗੇ ਤਾਂ ਜੋ ਦੇਸ਼ ਦਾ ਸੁਧਾਰ ਹੋ ਸਕੇ, ਪਿੰਡ ਦਾ ਸੁਧਾਰ ਹੋ ਸਕੇ।
ਮੈਡਮ ਜੀ, ਤੁਸੀਂ ਐਜ਼ ਏ ਮੈਂਬਰ ਪੰਚਾਇਤ ਅੱਜ ਪੂਰੀ ਪੰਚਾਇਤ ਦੇ ਵਿੱਚ ਮੌਜੂਦ ਹੋ। ਜਿਹੜਾ ਪੰਚਾਇਤ ਦੇ ਵੱਲੋਂ ਇੱਕ ਬੜਾ ਅਹਿਮ ਮਤਾ ਪਾਇਆ ਗਿਆ, ਫੈਸਲਾ ਕੀਤਾ ਗਿਆ ਕਿ ਪਿੰਡ ਦੇ ਪਿੰਡ ਨੂੰ ਨਸ਼ਾ ਮੁਕਤ ਕਰਨਾ ਹੈਗਾ, ਤੇ ਤੁਹਾਨੂੰ ਕੀ ਕਿਵੇਂ ਲੱਗਿਆ ਇਹ ਫੈਸਲਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ ਆ। ਮੇਰੇ ਪੰਚਾਂ ਸਰਪੰਚਾਂ ਨੇ ਬਹੁਤ ਵਧੀਆ ਮੁੱਦਾ ਚੱਕਿਆ, ਜੋ ਵੀ ਮਤਾ ਪਾਇਆ ਬਹੁਤ ਵਧੀਆ ਪਾਇਆ ਆ। ਇਹ ਜਾਣਕਾਰ ਮੈਨੂੰ ਬਹੁਤ ਖੁਸ਼ੀ ਵੀ ਹੋਈ ਆ ਵੀ ਮੇਰੇ ਸਾਰੇ ਮੈਂਬਰ ਪੰਚਾਇਤ ਜੋ ਵੀ ਆ ਵਧੀਆ ਸਲਾਹ ਵਾਲੇ ਆ ਔਰ ਵਧੀਆ ਨੇਕ ਬੰਦੇ ਆ। ਔਰ ਬਾਕੀ ਜੋ ਪਿੰਡ ਵਿੱਚ ਨਸ਼ਾ ਵਿਕ ਰਿਹਾ ਉਸ ਵਾਸਤੇ ਸਾਨੂੰ ਬਹੁਤ ਬੁਰਾ ਲੱਗਦਾ। ਸਾਡੇ ਬੱਚੇ ਜੋ ਖਾਂਦੇ ਪੀਂਦੇ ਆ ਉਸ ਦੇਖ ਕੇ ਬੜਾ ਦੁੱਖ ਹੁੰਦਾ ਵੀ ਸਾਡੇ ਬੱਚੇ ਇੱਦਾਂ ਆਪਣੀ ਜਵਾਨੀ ਖਰਾਬ ਕਰ ਰਹੇ ਆ। ਇਸ ਕਰਕੇ ਸਾ ਬੱਚਿਆਂ ਨੂੰ ਬਚਾਇਆ ਜਾ ਸਕੇ ਔਰ ਨਸ਼ਾ ਸਾਡੇ ਪਿੰਡ ਵਿੱਚੋਂ ਖਤਮ ਕੀਤਾ ਜਾ ਸਕੇ।
ਹੂੰ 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 ਤੇ ਇਸ ਤਰ੍ਹਾਂ ਦਾ ਪਹਿਲਾਂ ਮਾਹੌਲ ਹੈਗਾ ਨਾ?
thank. ਹਾਂਜੀ, ਬਹੁਤ ਹੈਗਾ ਸਾਡੇ ਪਿੰਡ ਵਿੱਚ, ਬਹੁਤ ਜ਼ਿਆਦਾ ਹੀ ਆ।
ਹਾਂ ਹੂੰ ਸਰ ਜੀ, ਜਿਵੇਂ ਪੰਚਾਇਤ ਵੱਲੋਂ ਬੜਾ ਅਹਿਮ ਫੈਸਲਾ ਲਿਆ ਗਿਆ ਕਿ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਲਈ ਸਖਤ ਸਟੈਂਡ ਲੈਣਾ ਹੈਗਾ
ਹਾਂਜੀ।
ਜੀ,
ਕਿਵੇਂ ਲੱਗਿਆ ਤੁਹਾਨੂੰ?
ਅੱਜ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਆ ਵੀ ਪੱਦੀ ਜਗੀਰ ਦੇ ਵਿੱਚ ਨਵੀਂ ਪੰਚਾਇਤ ਜਿਹੜੀ ਆ ਉਹਨੇ ਚਾਰਜ ਸੰਭਾਲਿਆ ਇਹ ਸਾਰੀ ਸਮੁੱਚੇ ਮੈਂਬਰ ਪੰਚਾਇਤ ਨੂੰ ਬਹੁਤ ਬਹੁਤ ਵਧਾਈ।
ਜੀ।
ਦੂਜੀ ਗੱਲ, ਜਿਹੜੀ ਸਮੁੱਚੀ ਪੰਚਾਇਤ ਨੇ ਫੈਸਲਾ ਲਿਆ, ਬੜਾ ਸ਼ਲਾਘਾਯੋਗ ਫੈਸਲਾ। ਉਹਨਾਂ ਨੇ ਇਹ ਪ੍ਰਣ ਕੀਤਾ ਕਿ ਪਿੰਡ ਦੇ ਵਿੱਚ ਜਿੰਨੇ ਨੌਜਵਾਨ ਆ, ਜਾਂ ਉਹ ਨਸ਼ੇ ਵੇਚ ਰਹੇ ਆ ਜਾਂ ਉਹ ਨਸ਼ੇ ਖਾਂਦੇ ਆ, ਉਹਨਾਂ ਦੇ ਖਿਲਾਫ ਡਟ ਕੇ ਖੜ੍ਹਨਾ। ਜੇ ਕੋਈ ਨੌਜਵਾਨ ਨਸ਼ੇ ਵੇਚਦਾ ਉਹਦੇ ਖਿਲਾਫ ਵੀ ਐਕਸ਼ਨ ਲੈਣਾ, ਜੇ ਕੋਈ ਨਸ਼ਾ ਖਾਂਦਾ ਉਹਦੀ ਕੋਈ ਮਦਦ ਨਹੀਂ ਕਰਨੀ, ਸਮੁੱਚੇ ਤੌਰ 'ਤੇ ਸਮਾਜਿਕ ਤੌਰ 'ਤੇ ਉਹਦਾ ਬਾਈਕਾਟ ਕਰਨਾ। ਇਹ ਬੜਾ ਫੈਸਲਾ ਇਹਨਾਂ ਦਾ ਸ਼ਲਾਘਾਯੋਗ ਆ। ਜਿੱਥੇ ਇਹਨਾਂ ਨੇ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਆ, ਉੱਥੇ ਲਾਇਬ੍ਰੇਰੀ ਬਣਾਉਣ ਦੀ ਗੱਲ ਕੀਤੀ ਆ, ਪਿੰਡਾਂ ਦੀਆਂ ਨਾਲੀਆਂ ਜਿਹੜੀਆਂ ਉਹਨਾਂ ਦੀ ਵਿੱਚ ਜੋ ਖੜੋਤ ਆ ਉਹਨੂੰ ਅੱਗੇ ਤੋਰਨ ਦੀ ਗੱਲ ਕੀਤੀ ਆ, ਅਤੇ ਪਿੰਡ ਦੇ ਜਿਹੜੇ ਹੋਰ ਅਧੂਰੇ ਕੰਮ ਆ ਉਹਨਾਂ ਨੂੰ ਪੂਰੇ ਕਰਨ ਦਾ ਇਹਨੇ ਅੱਜ ਪ੍ਰਣ ਲਿਆ, ਅਤੇ ਇਹਦੀ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ। ਮੈਂ ਸਮਝਦਾ ਜੇ ਸਾਡੇ ਨਗਰ ਦੇ ਵਿੱਚ ਇੱਕ ਨਸ਼ਿਆਂ ਦਾ ਖਾਤਮਾ ਹੋ ਜਾਏ ਤਾਂ ਮੈਂ ਸਮਝਦਾ ਇਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ, ਕਿਉਂਕਿ ਹਰ ਪਰਿਵਾਰ ਜਿਹੜਾ ਉਹਦਾ ਬੱਚਾ ਜਿਹੜਾ ਜੇ ਨਸ਼ਿਆਂ ਵੱਲ ਜਾਂਦਾ ਤਾਂ ਸਮੁੱਚਾ ਪਰਿਵਾਰ ਦੁਖੀ ਆ, ਸਾਰਾ ਪਰਿਵਾਰ ਦੁਖੀ ਆ। ਜੇ ਉਹ ਬੱਚਾ ਨਸ਼ਿਆਂ ਤੋਂ ਮੁਕਤ ਹੋ ਜਾਂਦਾ ਤਾਂ ਸਾਰਾ ਪਰਿਵਾਰ ਹੀ ਸੁਖੀ ਹੋ ਜਾਂਦਾ। ਅਤੇ ਇਸ ਕਰਕੇ ਇਹ ਪੰਚਾਇਤ ਦਾ ਜਿਹੜਾ ਅੱਜ ਬਹੁਤ ਵੱਡਾ ਫੈਸਲਾ ਇਹਨੇ ਲਿਆ, ਮੈਂ ਸਮਝਦਾ ਇਹ ਵਧਾਈ ਦੇ ਪਾਤਰ ਆ। ਅਸੀਂ ਸਾਰਾ ਨਗਰ ਜਿਹੜਾ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਜਿੰਨੇ ਵੀ ਤੁਸੀਂ ਕੰਮ ਉਲੀਕਣੇ ਆ, ਅਸੀਂ ਤੁਹਾਡੇ ਮਗਰ ਖੜ੍ਹੇ ਹਾਂ, ਤੁਹਾਡਾ ਪੂਰਾ ਤਨ ਮਨ ਧਨ ਦੇ ਨਾਲ ਸਾਥ ਦੇਵਾਂਗੇ। ਤੁਸੀਂ ਡਟ ਕੇ ਜਿਹੜੇ ਫੈਸਲੇ ਲੈਣੇ ਆ, ਤੁਸੀਂ ਸਾਰੇ ਹੀ ਬੜੇ ਸਮਝਦਾਰ ਹੋ, ਪੰਚਾਇਤ ਮੈਂਬਰ ਜਿੰਨੇ ਵੀ ਆ ਬਹੁਤ ਸਮਝਦਾਰ ਨੇ, ਸਰਪੰਚ ਸਾਹਿਬ ਬੜੇ ਸਮਝਦਾਰ ਆ, ਪੜ੍ਹੇ ਲਿਖੇ ਆ। ਅਸੀਂ ਜਿੰਨਾ ਹੋਵੇ, ਜਿੱਥੇ ਸਾਡੀ ਸਾਥ ਦੀ ਲੋੜ ਹੋਵੇ, ਅਸੀਂ ਤਨ ਮਨ ਧਨ ਦੇ ਨਾਲ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ। ਅੱਜ ਦਾ ਸ਼ਲਾਘਾਯੋਗ ਫੈਸਲਾ, ਇਹਦੇ ਲਈ ਤੁਹਾਨੂੰ ਇੱਕ ਵਾਰ ਫੇਰ ਵਧਾਈ। ਮੀਡੀਆ ਤੋਂ ਨਿਰਮਲ ਗੁੜਾ ਜੀ ਆਏ ਆ ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ 'ਚ ਉਹਨਾਂ ਨੂੰ ਜੀ ਆਇਆਂ ਆਖਦੇ ਆ, ਅੱਗੇ ਵੀ ਸਾਡੇ ਪਿੰਡ ਵਿੱਚ ਉਹ ਆਉਂਦੇ ਰਹਿੰਦੇ ਆ ਅਤੇ ਸਾਡੀ ਜਿਹੜੀ ਗੱਲ ਆ ਪਿੰਡ ਦੀ ਉਹ ਸਰਕਾਰ ਤੱਕ ਪਹੁੰਚਾਉਂਦੇ ਰਹਿੰਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਪਿੰਡ ਦੇ ਜਿਹੜੇ ਅਧੂਰੇ ਕੰਮ ਆ ਅਤੇ ਉਹਨਾਂ ਦੀ ਵੀ ਵੀਡੀਓ ਬਣਾ ਕੇ ਸਰਕਾਰ ਤੱਕ ਪਹੁੰਚਾਓ, ਅਤੇ ਜਿਹੜੀ ਕੋਆਪਰੇਟਿਵ ਬੈਂਕ ਆ ਉਹਦਾ ਮੁੱਦਾ ਵੀ ਤੁਸੀਂ ਪਿੱਛੇ ਪਹੁੰਚਾਇਆ ਸੀ, ਹੁਣ ਉਹਨੂੰ ਫੇਰ ਇੱਕ ਵਾਰ ਰਿਵਿਊ ਕਰ ਕਰ ਦਿਓ ਤਾਂ ਕਿ ਉਹਦਾ ਵੀ ਕੋਈ ਹੱਲ ਨਿਕਲ ਸਕੇ। ਬੈਂਕ ਦੇ ਮੂਹਰੇ ਜਿਹੜੀ ਸੜਕ ਆ ਉਹਦੀ ਵੀ ਕੋਈ ਵੀਡੀਓ ਬਣਾ ਕੇ ਸਰਕਾਰ ਤੱਕ ਭੇਜ ਦਿਓ ਤਾਂ ਕਿ ਤੁਹਾਨੂੰ ਵੀ ਲੰਘਣਾ ਬੜਾ ਔਖਾ, ਉਹ ਸੜਕ ਬੜੀ ਖਰਾਬ ਆ। ਅਤੇ ਉਹਦਾ ਹੋਰ ਇੱਕ ਦੋ ਮੁੱਦੇ ਹੈਗੇ ਆ, ਜਿੱਦਾਂ ਇੱਥੇ ਸੀਵਰੇਜ ਪਿਆ, ਸਾਰੇ ਨਗਰ ਵਾਲਿਆਂ ਨੂੰ ਪਤਾ ਵੀ ਸੀਵਰੇਜ ਕਿੱਦਾਂ ਪੈਂਦਾ ਅਤੇ ਪੱਦੀ ਜਗੀਰ ਦੇ ਵਿੱਚ ਕਿੱਦਾਂ ਪਿਆ। ਉਹ ਪਾਣੀ ਜਿਹੜਾ ਨਾਲੀਆਂ 'ਚ ਫਿਰਦਾ, ਉੱਤੇ ਪਾ ਪਾਈਪ ਟਿਕਾ ਦਿੱਤੇ ਗਏ, ਉਹ ਹੁਣ ਨਾ ਪਾਣੀ ਅੱਗੇ ਜਾਂਦਾ ਅਤੇ ਨਾ ਨਾਲੀਆਂ ਜਿਹੜੀਆਂ ਉਹ ਪਾਣੀ ਨਾਲ ਭਰੀਆਂ ਪਈਆਂ, ਪਾਈਪਾਂ ਪਾਈਪ ਜਿਹੜੇ ਬੰਦ ਪਏ ਆ। ਮੈਂ ਸਮਝਦਾ ਉਹਦੀ ਵੀ ਕੋਈ ਪੜਤਾਲ ਹੋਣੀ ਚਾਹੀਦੀ ਆ ਕਿ ਇਹ ਜਿਹੜਾ ਸੀਵਰੇਜ ਆ ਉਹ ਕਿਹਨੇ ਪਵਾਇਆ ਤੇ ਉਹਦੀ ਜਾਂਚ ਪੂਰੀ ਤਰ੍ਹਾਂ ਹੋਵੇ, ਕਿੱਦਾਂ ਪਿਆ, ਕਿੰਨਾ ਉਹਦੇ ਲਈ ਪੈਸਾ ਆਇਆ ਤੇ ਕਿੰਨਾ ਯੂਟੀਲਾਈਜ਼ ਹੋਇਆ, ਬਾਕੀ ਗਿਆ ਕਿੱਥੇ। ਤੇ ਇਹ ਸਾਡੀ ਸਾਰੇ ਨਗਰ ਦੀ ਵੀ ਮੰਗ ਆ, ਪੰਚਾਇਤ ਵੱਲੋਂ ਵੀ ਮੰਗ ਆ ਕਿ ਉਹਦੀ ਪੁਰਜੋਰ ਜਿੱਦਾਂ ਵੀ ਇਹ ਸਹੀ ਜਾਂਚ ਹੋਵੇ ਤੇ ਤਾਂ ਕਿ ਸਾਡੇ ਪਿੰਡ ਦਾ ਜਿਹੜਾ ਪਾਣੀ ਦਾ ਨਿਕਾਸ ਆ ਉਹ ਸਹੀ ਢੰਗ ਨਾਲ ਹੋ ਸਕੇ। ਬਹੁਤ ਬਹੁਤ ਧੰਨਵਾਦ, thank you.